ਦੋਸਤੋ, ਕਈ ਵਾਰੀ ਆਪਣੀ ਲਿਫਟ ਦੀ ਜਿਹੜੀ ਤਾਰ ਆ ਟੁੱਟ ਜਾਂਦੀ ਹੈ, ਉਹਦੇ ਵਿੱਚ ਆਪਾਂ ਸੇਫਟੀ ਨਾਲ ਕਿਵੇਂ ਬਾਹਰ ਨਿਕਲ ਸਕਦੇ ਹਾਂ, ਇਹ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਕਦੇ ਵੀ ਬਾਈ ਜਾਂ ਛਾਲਾਂ ਛੋਟੀਆਂ ਛੋਟੀਆਂ ਨਹੀਂ ਮਾਰਨੀਆਂ ਚਾਹੀਦੀਆਂ। ਜੇ ਤੁਸੀਂ ਵੱਡੀਆਂ ਛਾਲਾਂ ਮਾਰੋਗੇ ਇਹਦੇ ਵਿੱਚ, ਯਾਨੀ ਜੰਪ ਮਾਰੋਗੇ, ਤਾਂ ਤੁਹਾਡਾ ਸਿਰ ਆ ਜਿਹੜਾ ਤਾਂ ਵੱਜ ਸਕਦਾ, ਉਹਦੇ ਨਾਲ ਵੀ ਤੁਹਾਡੇ ਸੱਟ ਵੱਜ ਸਕਦੀ ਹੈ। ਜਾਂ ਤੁਸੀਂ ਖੜੇ ਰਹੇ ਇੱਕੋ ਦਮ, ਤੁਸੀਂ ਖੜੇ ਰਹੇ ਇੱਕ ਸਾਈਡ ਤੇ ਹੋ ਕੇ, ਤਾਂ ਲਿਫਟ ਇੱਕੋ ਦਮ ਥੱਲੇ ਯਾਨੀ ਕਿ ਸਟਾਪ ਕਰ ਗਈ, ਤਾਂ ਵੀ ਤੁਹਾਡੀਆਂ ਜਿਹੜੀਆਂ ਸਰੀਰ ਦੀਆਂ ਸਾਰੀਆਂ ਹੱਡੀਆਂ ਜਿਹੜੀਆਂ ਉਹ ਟੁੱਟ ਸਕਦੀਆਂ। ਇਸ ਕਰਕੇ ਕਦੇ ਵੀ ਜਦੋਂ ਲਿਫਟ ਦੀ ਤਾਰ ਟੁੱਟ ਜਾਂਦੀ, ਉਹ ਬੜੀ ਤੇਜ਼ੀ ਨਾਲ ਜਿਹੜੀ ਥੱਲੇ ਜਾਂਦੀ ਹੈ। ਕਈ ਹੁੰਦੀਆਂ ਕੰਪਨੀਆਂ ਵਾਲੇ ਇਹਨਾਂ ਦੀ ਰਿਪੇਅਰ ਨਹੀਂ ਕਰਾਉਂਦੇ, ਉਸ ਕਾਰਨ ਜਿਹੜੀਆਂ ਤਾਰਾਂ ਟੁੱਟ ਜਾਂਦੀਆਂ। ਤਾਰਾਂ ਟੁੱਟਣ ਦੇ ਨਾਲ ਜਿਹੜੀ ਲਿਫਟ ਆ ਬੜੀ ਤੇਜ਼ੀ ਨਾਲ ਥੱਲੇ ਨੂੰ ਆਉਣ ਲੱਗ ਪੈਂਦੀ ਹੈ। ਬਾਈ ਚਾਂਸ ਇਹ ਕਈ ਵਾਰੀ ਤੁਹਾਡੇ ਨਾਲ ਹੋਵੇ ਤਾਂ ਬਾਈ ਤੁਸੀਂ ਲਿਫਟ ਦੇ ਵਿੱਚ ਨਾ ਤਾਂ ਛਾਲ ਮਾਰਨੀ ਹੈ, ਨਾ ਇੱਕ ਥਾਂ ਤੇ ਜਗ੍ਹਾ ਤੇ ਖੜੇ ਹੋਣਾ। ਤੁਸੀਂ ਆਪਣੇ ਸਿਰ ਥੱਲੇ ਜਾਂ ਤਾਂ ਕੋਈ ਬੈਗ ਵਗੈਰਾ ਤੁਹਾਡੇ ਕੋਲੇ ਹੁੰਦਾ, ਉਹ ਥੱਲੇ ਲੈ ਕੇ ਪੈ ਜਾਣਾ, ਜਾਂ ਆਪਦੇ ਜਿਹੜੇ ਹੱਥ ਆ ਆਪਦੇ ਸਿਰ ਹੇਠਾਂ ਵਿੱਚ ਹੇਠਾਂ ਦੇ ਕੇ ਤੇ ਬਾਈ ਲੇਟ ਜਾਣਾ, ਤੁਹਾਡੇ ਕੋਈ ਵੀ ਸੱਟ ਨਹੀਂ ਵੱਜਦੀ ਗੀ।